ਗੁਰਦੁਆਰਾ ਸਾਹਿਬ ਬਹੁਤ ਸੋਹਣਾ। ਹਾਂ, ਇੱਥੇ ਆਰਟੀਫਿਸ਼ਲ ਘਾਹ ਜਿਹਾ ਵੀ ਲੱਗਾ ਹੋਇਆ, ਬੜਾ ਵਧੀਆ ਲੱਗਦਾ ਹਨਾ।
ਬਾਹਲਾ ਹੀ ਸੋਹਣਾ ਬਣਿਆ ਹੋਇਆ। ਹਾਂ।
ਤੇ ਇੱਥੇ ਚੂਲੀ ਛਕਾਉਂਦੇ ਨੇਗੇ ਜਲ। ਏ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, Bidar ਪਹੁੰਚ ਗਈ ਸ਼ਹਿਰ 'ਚ। ਗੁਰਦੁਆਰਾ ਸਾਹਿਬ ਵੀ ਸਾਹਮਣੇ ਇਮਾਰਤ ਦਿਖ ਰਹੀ ਹੈਗੀ। ਯਾਰ ਦੂਰ ਨਹੀਂ, ਮੇਰੇ ਖਿਆਲ ਅੱਧਾ ਪੌਣਾ ਕਿਲੋਮੀਟਰ ਹੋਊ, ਅੱਧਾ ਇੱਕ ਕਿਲੋਮੀਟਰ। ਇੱਥੋਂ ਮੁੜ ਗਏ ਜੀ ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ।
ਮੈਂ ਦਿਖਾਇਓ, ਮੈਂ ਦਿਖਾਇਓ।
ਲਓ ਜੀ, ਪਹੁੰਚ ਗਏ ਜੀ, ਕਰੋ ਜੀ ਦਰਸ਼ਨ। Gurudwara Nanak Jheera Sahib, Bidar, Karnataka state. ਸੰਗਤ ਬਹੁਤ ਆਈ ਹੋਈ ਇੱਥੇ ਵੀ, ਦੇਖੋ ਸਾਰੀ ਸੰਗਤ ਆਉਂਦੀ ਹੈ Hazur Sahib, ਜਿਹੜੀ ਸੰਗਤ ਆਉਂਦੀ ਹੈ ਇੱਥੇ ਜ਼ਰੂਰ ਆਉਂਦੀ ਹੈ। ਦੇਖੋ ਭਾਈ। ਹਾਂਜੀ, ਪਹੁੰਚ ਗਏ ਜੀ Bidar ਅਸੀਂ, ਗੁਰਦੁਆਰਾ ਨਾਨਕ ਝੀਰਾ ਸਾਹਿਬ, ਸਟੇਟ ਕਰਨਾਟਕਾ ਪੈਂਦੀ ਆ ਇਹ।
ਗਰਿਮਾ, ਇੱਧਰ ਹੋ ਜਾ।
ਤੇ ਦਰਸ਼ਨ ਕਰਕੇ ਆਉਨੇ ਆ
ਓਏ ਗਰਿਮਾ, ਧਿਆਨ ਨਾਲ ਥੱਲੇ ਆ ਮਾਇਰਾ, ਧਿਆਨ ਨਾਲ ਬੇਟਾ, ਥੱਲੇ ਹੋ ਐ,
ਤੇ ਲੰਗਰ ਪਾਣੀ ਛਕਾਂਗੇ ਉਸ ਤੋਂ ਬਾਅਦ ਫਿਰ ਅਸੀਂ, ਕਿਉਂਕਿ ਉੱਥੇ ਹੀ ਸਿਰਫ ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਦਾ ਗੁਰਦੁਆਰਾ ਸਾਹਿਬ ਸੀਗਾ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ, ਉਸ ਤੋਂ ਬਾਅਦ ਅਸੀਂ ਰੁਕੇ ਨਹੀਂ ਸੀਗੇ।
ਪੱਥਰ ਚੁਭਦੇ ਪਏ।
ਇੱਥੇ ਰੁਕੇ ਸੀ ਮਾਈ ਭਾਗੋ ਜੀ ਦੇ ਗੁਰਦੁਆਰਾ ਸਾਹਿਬ, ਤੇ ਉੱਥੇ ਲੰਗਰ ਦਾ ਪ੍ਰਬੰਧ ਨਹੀਂ ਸੀਗਾ, ਚਾਹ ਸੀਗੀ ਜ਼ਰੂਰ।
ਹਾਂਜੀ।
ਤੇ ਹੁਣ ਇੱਥੇ ਲੰਗਰ ਪ੍ਰਸ਼ਾਦਾ ਛਕਾਂਗੇ, ਕਿਉਂਕਿ ਫਿਰ ਵਾਪਸੀ ਇੱਥੋਂ ਸਿੱਧੀ ਕਰਾਂਗੇ ਨਾ। ਹਾਂਜੀ, ਮੱਥਾ ਟੇਕਣ ਚੱਲੇ ਹਾਂ ਜੀ ਉੱਪਰ ਹੁਣ ਅਸੀਂ।
ਗੁਰਦੁਆਰਾ ਬਹੁਤ ਸੋਹਣਾ ਬਣਿਆ ਹੋਇਆ ਹਨਾ।
ਗੁਰਦੁਆਰਾ ਸਾਹਿਬ ਬਹੁਤ ਸੋਹਣਾ। ਹਾਂ, ਇੱਥੇ ਆਰਟੀਫਿਸ਼ਲ ਘਾਹ ਜਿਹਾ ਵੀ ਲੱਗਾ ਹੋਇਆ, ਬੜਾ ਵਧੀਆ ਲੱਗਦਾ ਹਨਾ।
ਬਾਹਲਾ ਹੀ ਸੋਹਣਾ ਬਣਿਆ ਹੋਇਆ। ਹਾਂ।
ਆ ਧੁੱਪ ਤੋਂ ਉੱਪਰ ਲਾਏ ਹੋਏ ਨੇ ਇਹਨਾਂ ਨੇ, ਕਿਉਂਕਿ ਗਰਮੀ ਬਹੁਤ ਹੋ ਜਾਂਦੀ ਹੈਗੀ, ਛਾਂ ਵਾਸਤੇ। ਆ ਲੰਗਰ ਹਾਲ ਆ ਜੀ ਇੱਧਰ।
ਇਹਨੂੰ ਕੋਈ ਨਹੀਂ।
ਨਾਨਕ ਹੁਕਮ ਪਛਾੜੈ,
ਸੁਖ ਹੋਵੇ ਦਿਨ ਰਾਤੀ। ਜਲ ਹੀ ਤੇ ਸਭ ਬੁਝੈ, ਬਿਨ ਜਲ ਪਿਆਸ ਨ ਜਾਈ। ਨਾਨਕ ਹਰ ਜਲ ਜਿਨ ਪਿਆ, ਤਿਸ ਭੂਖ ਨ।
ਹਾਂਜੀ, ਹੁਣ ਲੰਗਰ ਹਾਲ ਚੱਲੇ ਜੀ ਪ੍ਰਸ਼ਾਦਾ ਛਕਣ ਅਸੀਂ। ਸੰਗਤ ਦੇਖੋ ਕਿੰਨੀ ਇੱਥੇ ਵੀ, ਅੰਦਰ ਦੇਖੋ ਕਿੰਨੀ ਸੰਗਤ ਆ ਲੰਗਰ ਹਾਲ ਦੇ। ਲੰਗਰ ਪ੍ਰਸ਼ਾਦਾ ਛਕ ਲਿਆ ਜੀ। ਆਹ ਦੇਖੋ ਭਾਂਡਿਆਂ ਦੀ ਸੇਵਾ ਬੀਬੀਆਂ ਕਰ ਰਹੀਆਂ ਨੇਗੀਆਂ, ਕਈ ਬੀਬੀਆਂ ਲਸਣ ਛਿੱਲ ਰਹੀਆਂ ਨੇਗੀਆਂ ਬੈਠੀਆਂ, ਸਾਰੀਆਂ ਬੀਬੀਆਂ ਲਸਣ ਛਿੱਲ ਰਹੀਆਂ ਨੇ ਦੇਖੋ। ਆਹ ਲੰਗਰ ਬਣਦਾ ਜੀ ਦੇਖੋ ਇੱਧਰ, ਬਾਬਾ ਜੀ ਦੇਖੋ ਸੇਵਾ ਨਿਭਾ ਰਿਹਾ ਲੰਗਰ ਬਣਾਉਣ ਦੀ। ਹਾਂਜੀ, ਫੋਟੋ ਖਿੱਚ ਲਈ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਹਾਂਜੀ, ਅੰਮ੍ਰਿਤ ਕੁੰਡ ਚੱਲੇ ਆ ਜੀ ਅਸੀਂ ਹੁਣ, ਇੱਥੇ ਜਲ ਛਕਾਂਗੇ। ਚੂਲੀ ਵੀ ਇੱਥੇ ਚੂਲੀ ਛਕਾਉਂਦੇ ਨੇਗੇ ਜਲ। ਹਾਂਜੀ ਸਾਧ ਸੰਗਤ ਜੀ, ਇੱਥੇ ਦਾ ਇਤਿਹਾਸ ਹੈਗਾ ਜੀ। ਦੂਸਰੀ ਉਦਾਸੀ ਦੱਖਣ ਦੇਸ਼ ਦੀ ਕੀਤੀ ਸੀ ਗੁਰੂ ਨਾਨਕ ਦੇਵ ਜੀ ਨੇ। ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ Bidar ਪਹੁੰਚੇ, ਜਿੱਥੇ ਚਸ਼ਮਾ ਚੱਲ ਰਿਹਾ ਹੈ। ਇਸ ਇੱਥੇ ਆਸਣ ਲਾਇਆ ਗੁਰੂ ਜੀ ਨੇ ਤੇ ਆਈ ਸੰਗਤ ਆਈ ਦਰਸ਼ਨ ਵਾਸਤੇ ਗੁਰੂਆਂ ਦੇ। ਸਾਰਿਆਂ ਨੇ ਮਿਲ ਕੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਸੰਸਾਰੀ ਜੀਵਾਂ ਦਾ ਉਧਾਰ ਕਰਦੇ ਹੋ, ਵੀ ਤੁਸੀਂ ਸੰਸਾਰ ਦੇ ਜੀਵਾਂ ਦਾ ਉਧਾਰ ਕਰਦੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ ਤੇ ਪਾਣੀ ਪੀਣ ਯੋਗ ਨਹੀਂ ਹੈ, ਖਾਰਾ ਪਾਣੀ ਹੈ, ਮਤਲਬ ਉੱਥੇ ਖਾ ਇੱਥੇ ਖਾਰਾ ਪਾਣੀ ਹੁੰਦਾ ਸੀਗਾ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦੇ ਸਤਿਕਾਰ ਦਾ ਉਚਾਰਨ ਕੀਤਾ ਤੇ ਆਪਣਾ ਸੱਜਾ ਪੈਰ ਪਹਾੜੀ ਨਾਲ ਛੁਆਇਆ, ਪਾਣੀ ਚੱਲ ਪਿਆ। ਪੰਦਰਾਂ ਸੌ ਬਾਰਾਂ ਈਸਵੀ ਤੋਂ ਚਸ਼ਮਾ ਮਿੱਠਾ ਇਹ ਚੱਲ ਰਿਹਾ। ਸਾਰਾ Bidar ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਲੈਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਸਿੱਖੀ ਦਾ ਬੀਜ ਵੀ ਬੀਜਿਆ ਸੀਗਾ ਜੀ। ਆਹ ਇਤਿਹਾਸ ਲਿਖਿਆ ਹੋਇਆ ਜੀ ਦੇਖੋ। ਨਾਲ ਹੀ ਦੇਖੋ ਬਿਲਕੁਲ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਪਾਰਕ ਵੀ ਬਣਿਆ ਹੋਇਆ ਜੀ ਬੈਠਣ ਵਾਸਤੇ। ਸੰਗਤ ਬੈਠਦੀ ਇੱਥੇ ਆ ਕੇ ਥੋੜ੍ਹੀ ਦੇਰ ਆਰਾਮ ਕਰਦੀ ਆ। ਬਾਕੀ ਦਰ ਦਰਖਤ ਬਹੁਤ ਲੱਗੇ ਹੋਏ ਨੇ ਛਾਂਦਾਰ। ਆਹ ਦੇਖੋ ਸਾਰੇ ਪਾਸੇ ਦਰਖਤ ਲੱਗੇ ਨੇ, ਅੰਬ ਦੇ, ਜਾਮਣ ਦੇ, ਪਿੱਪਲ ਦਾ ਵੀ ਦਰਖਤ ਆ, ਹੋਰ ਤਰ੍ਹਾਂ ਤਰ੍ਹਾਂ ਦੇ ਦਰਖਤ ਨੇ ਇੱਥੇ।
ਹਾਂਜੀ, ਤਿੰਨ ਵੱਜ ਗਏ ਜੀ ਤੇ ਸਵਾਰੋ ਹੁਣੀ ਆ ਰਹੇ ਨੇਗੇ ਤੇ ਉਸ ਤੋਂ ਬਾਅਦ ਹੁਣ ਅਸੀਂ ਇੱਥੋਂ ਅੱਗੇ ਚਾਲੇ ਪਾਵਾਂਗੇ।
ਓਏ ਹੋਏ ਦੇਖੀ। ਹੁਣੀ ਇੱਧਰ ਮੰਗਾ ਲਵਾਂ ਜੇ ਭੇਜਣੀ ਹੋਈ।
ਰਸਤੇ 'ਚ ਭਾਈ ਸਾਹਿਬ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆਊਗਾ ਰਸਤੇ 'ਚ, ਉੱਥੇ ਵੀ ਦਰਸ਼ਨ ਕਰਕੇ ਜਾਵਾਂਗੇ।
ਪਹਿਲਾਂ ਗਏ ਸੀ ਆਪਾਂ ਗੁਰਦੁਆਰੇ?
ਮੈਨੂੰ ਯਾਦ ਨਹੀਂ, ਮੈਨੂੰ ਲੱਗਦਾ ਨਹੀਂ ਆਪਾਂ ਗਏ ਸੀ, ਹਨਾ? ਆਪਾਂ ਨੂੰ ਦੱਸਿਆ ਨਹੀਂ ਜਾਂਦਾ ਕਿਸੇ ਨੇ, ਹਨਾ?
ਗਏ ਨਹੀਂ ਸੀ ਆਪਾਂ, ਆਪਾਂ ਗਏ ਹੀ ਨਹੀਂ।
ਹਾਂ, ਨਹੀਂ ਆਪਾਂ ਨੂੰ ਦੱਸਿਆ ਹੀ ਨਹੀਂ ਹੋਣਾ, ਤਾਂ ਹੀ ਜੇ ਪਤਾ ਹੋਵੇ ਤਾਂ ਜ਼ਰੂਰ ਜਾਂਦੇ ਆਪਾਂ। ਹੈ ਤਾਂ ਉਹ ਇੱਥੇ ਦੇ ਹੀ ਸੀਗੇ, ਇਹ ਆਪਾਂ ਨੂੰ ਪਤਾ ਸੀ ਕਰਨਾਟਕਾ ਦੇ ਸੀ, ਹਨਾ ਭਾਈ ਸਾਹਿਬ। ਆ ਪਜਾਮਾ ਬਹੁਤ ਲੂਜ਼ ਬਣਾਇਆ ਉਹਨਾਂ ਦਾ।
ਨਹੀਂ ਆਈ।
ਆਹ ਦੇਖੋ ਜੀ, ਇਮਲੀ ਦਾ ਬੂਟ ਦਰਖਤ ਲੱਗਿਆ ਹੋਇਆ ਕਿੱਡਾ ਵੱਡਾ ਇਮਲੀ ਦਾ। ਇਹ ਬੱਚਿਆ ਇਮਲੀ ਲੱਗੀ ਹੋਈ, ਉਹ ਦੇਖੋ ਜਿਹੜੀ ਆਪਾਂ ਵਿਆਹ ਆਪਾਂ ਨੂੰ ਮਿਲਦੀ ਹੁੰਦੀ ਵੱਡੀ ਇਮਲੀ, ਉਹ ਦੇਖੋ ਸਾਰੀ ਭਰਿਆ ਪਿਆ ਦਰਖਤ, ਦੇਖਿਆ? ਉਹ ਦੇਖੋ ਉੱਪਰ ਸਾਹਮਣੇ,
ਓ ਵਾਓ, ਆ ਵੀ
ਹਨਾ?
ਭਾਈ ਸਾਹਿਬ ਸਿੰਘ ਜੀ ਜਿਹੜਾ ਗੁਰੂ ਗੋਬਿੰਦ ਆਇਆ ਨਾ।
ਲੱਗੀ ਹੋਈ ਆ।
ਹਾਂਜੀ, ਇੱਥੇ ਰਿਹਾਇਸ਼ ਵਾਸਤੇ ਕਮਰੇ ਵੀ ਹੈਗੇ ਨੇ ਜੀ। ਦੇਖੋ ਆ ਸਾਹਮਣੇ ਗੁਰੂ ਅੰਗਦ ਦੇਵ ਜੀ ਯਾਤਰੀ ਨਿਵਾਸ ਆ, ਪਰ ਮੈਨੂੰ ਲੱਗਦਾ ਸੰਗਤ ਬਹੁਤ ਘੱਟ ਰਹਿੰਦੀ। ਬਾਕੀ ਗਏ ਨਹੀਂ ਹੈਗੇ ਅਸੀਂ, ਪਰ ਸੰਗਤ ਇੱਥੋਂ ਅੱਗੇ ਵਾਪਸ ਚਲੀ ਜਾਂਦੀ ਹੈ ਜ਼ਿਆਦਾਤਰ, ਰਹਿੰਦੀ ਨਹੀਂ ਹੋਣੀ ਮੈਨੂੰ ਲੱਗਦਾ ਸੰਗਤ ਇੱਥੇ, ਬਹੁਤ ਘੱਟ ਸੰਗਤ ਰਹਿੰਦੀ ਹੋਊਗੀ ਇੱਥੇ। ਹਾਂਜੀ, ਇੱਥੋਂ ਅਸੀਂ ਵਾਪਸੀ ਹੁਣ ਕਰ ਲਈ ਹੈ ਜੀ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।